ਜੇ ਤੁਹਾਡਾ ਬਜਟ ਤੀਹ ਹਜ਼ਾਰ ਰੁਪਏ ਆ ਔਰ ਤੁਸੀਂ ਇੱਕ ਵਧੀਆ ਫੋਨ ਲੱਭ ਰਹੇ ਹੋ, ਤਾਂ ਇਹ ਵੀਡੀਓ ਤੁਹਾਡੇ ਲਈ। ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਤੀਹ ਹਜ਼ਾਰ ਰੁਪਏ ਦੇ ਲਾਗੇ ਚਾਗੇ ਜਿਨ੍ਹਾਂ ਦਾ ਪ੍ਰਾਈਸ ਰਹਿਣ ਵਾਲਾ ਹੈ, ਪੰਜ ਤੋਂ ਛੇ ਫੋਨ ਦੱਸਾਂਗਾ। ਤੁਸੀਂ ਖੁਦ ਵੀ ਕੋਈ ਵੀ ਕੰਪਨੀ ਦਾ ਫੋਨ ਲੈ ਸਕਦੇ ਹੋ, ਪਰ ਇੱਕ ਗੱਲ ਦਾ ਧਿਆਨ ਰੱਖਿਓ ਕਿ ਰੈਮ ਜਿਹੜੀ ਆ ਘੱਟੋ ਘੱਟ ਅੱਠ ਜੀ ਬੀ ਹੋਵੇ ਔਰ ਮੈਮਰੀ ਜਿਹੜੀ ਆ ਤੁਸੀਂ ਦੋ ਸੌ ਛਪੰਜਾ ਜੀ ਬੀ ਤੱਕ ਲੈਣੀ ਆ। ਪੰਜ ਸੌ ਬਾਰਾਂ ਮਿਲ ਜੇ ਇਸ ਪ੍ਰਾਈਸ ਰੇਂਜ ਵਿੱਚ ਤੇ ਸੋਨੇ ਤੇ ਸੁਹਾਗੇ ਵਾਲੀ ਗੱਲ ਆ। ਔਰ ਜੇਕਰ ਗੱਲ ਕਰੀਏ ਪਹਿਲੇ ਫੋਨ ਦੀ, ਤਾਂ ਬਹੁਤ ਹੀ ਸੋਹਣਾ ਫੋਨ ਆ ਔਰ ਸੌਫਟਵੇਅਰ ਵਾਈਜ਼ ਵੀ ਬਹੁਤ ਕਲੀਨ ਆ। OnePlus Nord five, ਛੇ ਪੁਆਇੰਟ ਅੱਠ ਤਿੰਨ ਇੰਚ ਦੀ AMOLED display, ਇੱਕ ਸੌ ਚੁਤਾਲੀ ਹਰਟਜ਼ ਤੱਕ ਤੁਹਾਨੂੰ ਰਿਫਰੈਸ਼ ਰੇਟ ਮਿਲੇਗੀ, ਅਠਾਰਾਂ ਸੌ ਨਿਟਸ ਦੀ ਪੀਕ ਬ੍ਰਾਈਟਨੈਸ। ਪ੍ਰੋਸੈਸਰ ਦੀ ਗੱਲ ਕਰੀਏ ਤਾਂ Snapdragon eight S Gen three ਦਾ ਪਾਵਰਫੁਲ ਪ੍ਰੋਸੈਸਰ ਆ। ਡਿਊਲ ਕੈਮਰਾ ਸੈਟਅਪ ਮਿਲਣ ਵਾਲਾ, ਪੰਜਾਹ ਮੈਗਾਪਿਕਸਲ ਦਾ ਮੇਨ ਕੈਮਰਾ, ਅੱਠ ਮੈਗਾਪਿਕਸਲ ਦਾ ਅਲਟਰਾ ਵਾਈਡ ਐਂਗਲ, ਪੰਜਾਹ ਮੈਗਾਪਿਕਸਲ ਦਾ ਸੈਲਫੀ ਕੈਮਰਾ। ਅਠਾਹਠ ਸੌ M A H ਦੀ ਵੱਡੀ ਬੈਟਰੀ ਮਿਲਦੀ ਆ, ਅੱਸੀ ਵਾਟ ਦੀ ਸੁਪਰ ਵੂਕ ਫਾਸਟ ਚਾਰਜਿੰਗ ਨੂੰ ਇਹ ਸਪੋਰਟ ਕਰਦਾ ਆ। Android ਪੰਦਰਾਂ ਬੇਸਡ Oxygen O S ਪੰਦਰਾਂ ਆਪਰੇਟਿੰਗ ਸਿਸਟਮ ਮਿਲੇਗਾ, ਚਾਰ ਸਾਲ ਦੇ ਤੁਹਾਨੂੰ O S updates ਮਿਲਣਗੇ। ਇਸ ਦਾ ਰੇਟ ਜਿਹੜਾ ਆ ਤੀਹ ਇਕੱਤੀ ਹਜ਼ਾਰ ਦੇ ਗੇੜ 'ਚ ਰਹਿੰਦਾ ਆ। ਦੂਸਰੇ ਫੋਨ ਦੀ ਗੱਲ ਕਰੀਏ ਤਾਂ ਉਹ ਆ Motorola ਦਾ ਹੁਣ ਤੱਕ ਦਾ ਸਭ ਤੋਂ slim phone Motorola Edge seventy। ਛੇ ਪੁਆਇੰਟ ਸੱਤ ਇੰਚ ਦੀ ਇੱਕ ਪੁਆਇੰਟ ਪੰਜ K resolution ਵਾਲੀ AMOLED display, ਇੱਕ ਸੌ ਵੀਹ hertz refresh rate, Snapdragon seven S Gen four ਦਾ ਪ੍ਰੋਸੈਸਰ ਆ, ਵਧੀਆ ਪ੍ਰੋਸੈਸਰ ਆ, ਡੇਲੀ ਯੂਜ਼ ਕਰਨ ਦੇ ਲਈ ਪ੍ਰੋਸੈਸਰ ਬਹੁਤ ਵਧੀਆ। ਡਿਊਲ ਕੈਮਰਾ ਸੈਟਅਪ ਆ, ਦੋਨੋਂ ਕੈਮਰੇ ਤੁਹਾਨੂੰ ਪੰਜਾਹ ਮੈਗਾਪਿਕਸਲ ਦੇ ਮਿਲ ਜਾਣਗੇ, ਪੰਜਾਹ ਮੈਗਾਪਿਕਸਲ ਦਾ ਸੈਲਫੀ ਕੈਮਰਾ। ਫੋਨ ਚਾਹੇ ਪਤਲਾ ਆ, ਪਰ ਤੁਹਾਨੂੰ ਇਸ ਦੇ ਵਿੱਚ ਪੰਜ ਹਜ਼ਾਰ M A H the battery ਮਿਲਦੀ ਆ, ਅਠਾਹਠ ਵਾਟ ਦੀ ਸੁਪਰ ਫਾਸਟ ਚਾਰਜਿੰਗ ਨੂੰ ਸਪੋਰਟ ਕਰਦਾ ਔਰ ਪੰਦਰਾਂ ਵਾਟ ਦੀ ਵਾਇਰਲੈਸ ਚਾਰਜਿੰਗ ਨੂੰ ਸਪੋਰਟ ਕਰਦਾ ਆ। Android ਸੋਲਾਂ ਬੇਸ ਤੁਹਾਨੂੰ Hello U I operating system ਮਿਲ ਜਾਂਦਾ, ਤਿੰਨ ਸਾਲ ਦੇ O S updates ਮਿਲ ਜਾਣਗੇ, I P sixty eight sixty nine the rating ਆ। ਪਤਲਾ ਫੋਨ ਆ, ਪੰਜ ਪੁਆਇੰਟ ਨੌਂ mm ਥਿਕਨੈਸ ਹੈ ਇਹਦੀ ਔਰ ਇਸ ਦਾ ਜਿਹੜਾ ਰੇਟ ਆ ਉਹ ਤੁਹਾਨੂੰ ਅਠਾਈ ਹਜ਼ਾਰ ਉਨੱਤੀ ਹਜ਼ਾਰ ਦੇ ਲਾਗੇ ਜਾ ਕੇ ਮਿਲ ਜਾਵੇਗਾ। ਜੇਕਰ ਕਿਸੇ ਨੇ ਗੇਮਿੰਗ ਦੇ ਲਈ ਫੋਨ ਲੈਣਾ ਤਾਂ ਤੁਸੀਂ iQOO Neo ten R phone ਲੈ ਸਕਦੇ ਹੋ। ਛੇ ਪੁਆਇੰਟ ਸੱਤ ਅੱਠ ਇੰਚ ਦੀ ਇੱਕ ਪੁਆਇੰਟ ਪੰਜ K AMOLED display, ਇੱਕ ਸੌ ਚੁਤਾਲੀ ਹਰਟਜ਼ ਤੱਕ ਇਹਦੀ ਰਿਫਰੈਸ਼ ਰੇਟ ਜਾਂਦੀ ਆ। Snapdragon eight S Gen three ਦਾ ਪਾਵਰਫੁਲ ਪ੍ਰੋਸੈਸਰ ਆ, ਮਤਲਬ ਗੇਮਿੰਗ ਵਗੈਰਾ ਤੁਸੀਂ ਵਧੀਆ ਤਰੀਕੇ ਦੇ ਨਾਲ ਕਰ ਸਕਦੇ ਹੋ। ਪੰਜਾਹ ਮੈਗਾਪਿਕਸਲ ਦਾ ਤੇ ਅੱਠ ਮੈਗਾਪਿਕਸਲ ਦਾ ਤੁਹਾਨੂੰ ਦੋ ਕੈਮਰੇ ਮਿਲਣਗੇ ਬੈਕ ਤੇ। ਫਰੰਟ ਕੈਮਰਾ ਜਿਹੜਾ ਹੈ ਉਹ ਬੱਤੀ ਮੈਗਾਪਿਕਸਲ ਦਾ ਮਿਲੇਗਾ। Android ਪੰਦਰਾਂ ਬੇਸ ਤੁਹਾਨੂੰ Funtouch O S ਪੰਦਰਾਂ ਆਪਰੇਟਿੰਗ ਸਿਸਟਮ ਮਿਲ ਜਾਏਗਾ, ਤਿੰਨ ਸਾਲ ਦੇ O S updates ਮਿਲ ਜਾਣਗੇ, ਚੌਂਹਠ ਸੌ M A H the battery ਤੁਹਾਨੂੰ ਮਿਲ ਜਾਵੇਗੀ। I P sixty nine the rating ਦੇ ਨਾਲ ਇਹ ਫੋਨ ਆਉਂਦਾ ਔਰ ਇਹ ਜਿਹੜਾ ਤੁਹਾਨੂੰ ਅਠਾਈ ਹਜ਼ਾਰ ਉਨੱਤੀ ਹਜ਼ਾਰ ਦੇ ਗੇੜ ਦੇ ਵਿੱਚ ਮਿਲ ਜਾਵੇਗਾ। ਜੇਕਰ ਤੁਸੀਂ ਇਸ ਤੋਂ ਉੱਪਰ ਥੋੜਾ ਜਿਹਾ ਫੋਨ ਲੈਣਾ ਚਾਹੁੰਦੇ ਹੋ, ਦੋ ਤਿੰਨ ਹਜ਼ਾਰ ਰੁਪਇਆ ਹੋਰ ਵੱਧ ਖਰਚਣਾ ਚਾਹੁੰਦੇ ਹੋ, ਤੁਸੀਂ iQOO Neo ten ਨੂੰ ਚੂਜ਼ ਕਰ ਸਕਦੇ ਹੋ। ਅਗਲੇ ਫੋਨ ਦੀ ਗੱਲ ਕਰੀਏ ਤਾਂ ਉਹ ਆ Motorola Edge sixty Pro। ਛੇ ਪੁਆਇੰਟ ਸੱਤ ਇੰਚ ਦੀ ਇੱਕ ਪੁਆਇੰਟ ਪੰਜ K P OLED display ਆ, ਕੁਆਡ ਕਰਵ ਡਿਸਪਲੇ ਆ, ਇੱਕ ਸੌ ਵੀਹ ਹਰਟਜ਼ ਤੁਹਾਨੂੰ ਰਿਫਰੈਸ਼ ਰੇਟ ਮਿਲ ਜੇਗੀ, ਪੰਤਾਲੀ ਸੌ ਨਿਟਸ ਦੀ ਪੀਕ ਬ੍ਰਾਈਟਨੈਸ, ਚੌਦਾਂ ਸੌ ਨਿਟਸ ਦੀ H P M brightness ਮਿਲ ਜਾਂਦੀ ਹੈ। ਪ੍ਰੋਸੈਸਰ ਦੀ ਗੱਲ ਕਰੀਏ ਤਾਂ MediaTek Dimensity ਦਾ ਤਿਰਾਸੀ ਸੌ ਪੰਜਾਹ ਐਕਸਟ੍ਰੀਮ ਪ੍ਰੋਸੈਸਰ ਤੁਹਾਨੂੰ ਮਿਲ ਜਾਂਦਾ, ਟ੍ਰਿਪਲ ਕੈਮਰਾ ਸੈਟਅਪ ਦੇ ਨਾਲ ਆਉਂਦਾ, ਪੰਜਾਹ ਮੈਗਾਪਿਕਸਲ ਦਾ ਮੇਨ ਕੈਮਰਾ, ਪੰਜਾਹ ਮੈਗਾਪਿਕਸਲ ਦਾ ਅਲਟਰਾ ਵਾਈਡ ਔਰ ਦਸ ਮੈਗਾਪਿਕਸਲ ਦਾ ਤੁਹਾਨੂੰ ਟੈਲੀਫੋਟੋ ਕੈਮਰਾ ਮਿਲ ਜਾਂਦਾ। ਪੰਜਾਹ ਮੈਗਾਪਿਕਸਲ ਦਾ ਹੀ ਤੁਹਾਨੂੰ ਸੈਲਫੀ ਕੈਮਰਾ ਮਿਲ ਜਾਂਦਾ। ਛੇ ਹਜ਼ਾਰ M A H ਦੀ ਤੁਹਾਨੂੰ ਵੱਡੀ ਬੈਟਰੀ ਮਿਲ ਜਾਂਦੀ ਹੈ, ਨੱਬੇ ਵਾਟ ਦੀ ਫਾਸਟ ਚਾਰਜਿੰਗ ਨੂੰ ਸਪੋਰਟ ਕਰਦਾ। Hello U I operating system, ਤਿੰਨ ਸਾਲ ਦੇ ਤੁਹਾਨੂੰ O S updates ਮਿਲ ਜਾਂਦੇ ਆ ਔਰ I P sixty nine the rating ਦੇ ਨਾਲ ਆਉਂਦਾ। ਰੇਟ ਜਿਹੜਾ ਇਸ ਦਾ ਅਠਾਈ ਹਜ਼ਾਰ ਰੁਪਏ ਦੇ ਲਾਗੇ ਚਾਗੇ ਰਹਿਣ ਵਾਲਾ ਹੈ। ਜੇਕਰ ਤੁਸੀਂ ਗੇਮਿੰਗ ਦੇ ਲਈ ਫੋਨ ਲੈਣਾ ਆ ਤੇ ਤੁਹਾਨੂੰ ਬੈਟਰੀ ਵੀ ਬਹੁਤ ਵੱਡੀ ਚਾਹੀਦੀ ਆ, ਤਾਂ ਤੁਸੀਂ Poco F seven ਲੈ ਸਕਦੇ ਹੋ। ਪੰਝੱਤਰ ਸੌ ਪੰਜਾਹ M A H the battery ਆ, ਨੱਬੇ ਵਾਟ ਦੀ ਫਾਸਟ ਚਾਰਜਿੰਗ ਤੁਹਾਨੂੰ ਮਿਲ ਜਾਂਦੀ ਆ ਔਰ ਬਾਈ ਪੁਆਇੰਟ ਪੰਜ ਵਾਟ ਦੀ ਵਾਇਰਲੈਸ ਚਾਰਜਿੰਗ ਨੂੰ ਇਹ ਸਪੋਰਟ ਕਰਦਾ। I P sixty eight sixty nine the rating ਦੇ ਨਾਲ ਇਹ ਆਉਂਦਾ। ਛੇ ਪੁਆਇੰਟ ਅੱਠ ਤਿੰਨ ਇੰਚ ਦੀ ਇੱਕ ਪੁਆਇੰਟ ਪੰਜ K OLED display ਆ, ਇੱਕ ਸੌ ਵੀਹ ਹਰਟਜ਼ ਰਿਫਰੈਸ਼ ਰੇਟ, ਬੱਤੀ ਸੌ ਨਿਟਸ ਦੀ ਪੀਕ ਬ੍ਰਾਈਟਨੈਸ, Snapdragon eight S Gen four ਦਾ ਪਾਵਰਫੁਲ ਪ੍ਰੋਸੈਸਰ ਆ। ਮਤਲਬ ਗੇਮਿੰਗ ਤੁਸੀਂ ਬਹੁਤ ਵਧੀਆ ਤਰੀਕੇ ਦੇ ਨਾਲ ਕਰ ਸਕਦੇ ਹੋ, ਕਿਸੇ ਕਿਸਮ ਦਾ ਲੈਗ ਜਿਹੜਾ ਨਹੀਂ ਆਵੇਗਾ। ਔਰ ਸਭ ਤੋਂ ਵੱਡੀ ਗੱਲ ਇਸ ਦੀ ਇਹ ਕਿ ਤੁਹਾਨੂੰ ਇਹ ਫੋਨ ਬਾਰਾਂ G B RAM ਦੇ ਵਿੱਚ ਵੀ ਮਿਲ ਜਾਵੇਗਾ। ਕੈਮਰੇ ਦੀ ਗੱਲ ਕਰੀਏ ਤਾਂ ਪੰਜਾਹ ਮੈਗਾਪਿਕਸਲ ਤੇ ਅੱਠ ਮੈਗਾਪਿਕਸਲ ਤੇ ਬੈਕ ਕੈਮਰੇ ਔਰ ਵੀਹ ਮੈਗਾਪਿਕਸਲ ਦਾ ਤੁਹਾਨੂੰ ਸੈਲਫੀ ਕੈਮਰਾ ਮਿਲ ਜਾਂਦਾ ਔਰ Hyper O S two point O Android ਪੰਦਰਾਂ ਬੇਸਡ ਆਪਰੇਟਿੰਗ ਸਿਸਟਮ ਆ। ਤੋਂ ਚਾਰ ਸਾਲ ਦੇ ਤੁਹਾਨੂੰ O S updates ਜਿਹੜੇ ਆ ਮਿਲ ਜਾਂਦੇ ਆ ਔਰ ਰੇਟ ਜਿਹੜਾ ਇਸ ਦਾ ਅਠਾਈ ਹਜ਼ਾਰ ਰੁਪਏ ਦੇ ਲਾਗੇ ਜਾ ਕੇ ਰਹਿਣ ਵਾਲਾ ਆ। ਲਾਸਟ ਫੋਨ ਦੀ ਗੱਲ ਕਰੀਏ ਤਾਂ ਉਹ ਆ Realme G T seventy। ਛੇ ਪੁਆਇੰਟ ਅੱਠ ਇੰਚ ਦੀ ਇੱਕ ਪੁਆਇੰਟ ਪੰਜ K AMOLED display ਆ, MediaTek Dimensity ਚੁਰਾਸੀ ਸੌ Max ਤੁਹਾਨੂੰ ਪ੍ਰੋਸੈਸਰ ਮਿਲ ਜਾਂਦਾ, I P sixty eight sixty nine the rating ਹੈ, ਪੰਜਾਹ ਮੈਗਾਪਿਕਸਲ ਤੇ ਅੱਠ ਮੈਗਾਪਿਕਸਲ ਦਾ ਤੁਹਾਨੂੰ ਬੈਕ ਕੈਮਰਾ ਔਰ ਬੱਤੀ ਮੈਗਾਪਿਕਸਲ ਦਾ ਤੁਹਾਨੂੰ ਸੈਲਫੀ ਕੈਮਰਾ ਮਿਲ ਜਾਂਦਾ। Realme U I six point O Android ਪੰਦਰਾਂ ਬੇਸ ਤੁਹਾਨੂੰ ਆਪਰੇਟਿੰਗ ਸਿਸਟਮ ਮਿਲ ਜਾਂਦਾ, ਤਿੰਨ ਸਾਲ ਦੇ O S updates ਮਿਲ ਜਾਂਦੇ ਔਰ ਇਹ ਵੀ ਫੋਨ ਜਿਹੜਾ ਤੁਹਾਨੂੰ ਸਤਾਈ ਹਜ਼ਾਰ ਰੁਪਏ ਦੇ ਲਾਗੇ ਚਾਗੇ ਮਿਲ ਜਾਂਦਾ ਹੈ। ਇਹ ਸਾਰੇ ਫੋਨ ਸੀ, ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਫੋਨ ਲੈ ਸਕਦੇ ਹੋ। ਜੇਕਰ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਅੱਗੇ ਜਰੂਰ ਸ਼ੇਅਰ ਕਰਿਓ। ਮਿਲਦੇ ਹਾਂ ਕੱਲ ਨਵੀਂ ਵੀਡੀਓ ਦੇ ਨਾਲ।